ਸਤਿ ਸ੍ਰੀ ਅਕਾਲ, ਮੈਂ ਹਰਜੀਤ ਸਿੰਘ ਸਿੱਧੂ। ਪਿਛਲੇ ਦਿਨੀ ਦੇਖਿਆ ਗਿਆ ਸੀ ਕਿ ਕਿਸਾਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਜਿੱਥੇ ਤਸ਼ੱਦਦ ਕੀਤਾ ਗਿਆ ਸੀ, ਲਾਠੀ ਚਾਰਜ ਕੀਤਾ ਗਿਆ ਸੀ, ਕਿਉਂਕਿ ਕਿਸਾਨ ਜਥੇਬੰਦੀਆਂ ਦੇ ਆਗੂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਬਠਿੰਡਾ ਵੱਲ ਕੂਚ ਕਰ ਰਹੇ ਸੀ, ਤੇ ਹੁਣ ਬੇਰੁਜ਼ਗਾਰਾਂ ਨੇ ਕਿਸਾਨਾਂ ਦੀ ਹਮਾਇਤ ਕਰਦੇ ਹੋਏ ਸਰਕਾਰ ਦਾ ਪੁਤਲਾ ਫੂਕਿਆ ਗਿਆ। ਬੀਤੇ ਦਿਨੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਬਠਿੰਡਾ ਅੱਗੇ ਪੱਕਾ ਮੋਰਚਾ ਲਾਉਣਾ ਸ਼ੁਰੂ ਕਰਨਾ ਸੀ, ਪਰ ਉਸ ਤੋਂ ਪਹਿਲਾਂ ਹੀ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ ਅਤੇ ਦੋ ਸੌ ਤੋਂ ਵੱਧ ਉੱਪਰ ਪਰਚੇ ਦਰਜ ਕਰਕੇ ਇਸ ਦੇ ਰੋਸ ਵਜੋਂ ਅੱਜ ਸਥਾਨਕ ਡਿਪਟੀ ਕਮਿਸ਼ਨਰ ਦਫ਼ਤਰ ਸੰਗਰੂਰ ਦੇ ਅੱਗੇ ਚੱਲ ਰਹੇ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਵੱਲੋਂ ਜੋ ਪੱਕਾ ਮੋਰਚਾ ਚੱਲ ਰਿਹਾ, ਉਹਨਾਂ ਦੇ ਵੱਲੋਂ ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ।
ਪੰਜਵੇਂ ਸਾਲ ਦੇ ਵਿੱਚ ਪਹੁੰਚ
ਬੇਰੁਜ਼ਗਾਰ ਸਾਂਝੇ ਮੋਰਚੇ ਦੇ ਕਨਵੀਨਰ ਰਮਨ ਕੁਮਾਰ ਮਲੋਟ ਅਤੇ ਹੋਰ ਆਗੂਆਂ ਦੀ ਅਗਵਾਈ ਦੇ ਵਿੱਚ ਬੇਰੁਜ਼ਗਾਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਸਥਾਨਕ ਬਾਜ਼ਾਰ ਵਿੱਚ ਮਾਰਚ ਕਰਨ ਉਪਰੰਤ ਬੱਸ ਸਟੈਂਡ ਹੁੰਦੇ ਹੋਏ ਲਾਲ ਬੱਤੀਆਂ ਚੌਂਕ ਤੇ ਪੁਤਲਾ ਫੂਕਿਆ ਅਤੇ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਅੰਦਰ ਜਮਹੂਰੀਅਤ ਦਾ ਗਲਾ ਪੂਰੀ ਤਰ੍ਹਾਂ ਘੁੱਟਿਆ ਜਾ ਰਿਹਾ ਹੈ। ਉਹਨਾਂ ਆਮ ਆਮ ਆਦਮੀ ਪਾਰਟੀ ਸਰਕਾਰ ਉੱਪਰ ਪੰਜਾਬ ਦੇ ਹਰੇਕ ਵਰਗ ਤੇ ਹੱਕੀ ਸੰਘਰਸ਼ਾਂ ਨੂੰ ਕੁਚਲਣ ਦਾ ਦੋਸ਼ ਲਾਇਆ। ਉਹਨਾਂ ਨੇ ਦੱਸਿਆ ਕਿ ਉਹ ਪੰਜਾਬ ਦੇ ਸਮੂਹ ਕਿਸਾਨਾਂ ਦੇ ਨਾਲ ਡਟ ਕੇ ਖੜੇ ਹਨ। ਉਹਨਾਂ ਨੇ ਐਲਾਨ ਕੀਤਾ ਕਿ ਚੌਦਾਂ ਫਰਵਰੀ ਨੂੰ ਆਪਣੀਆਂ ਮੰਗਾਂ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਦੀ ਸਥਾਨਕ ਕੋਠੀ ਵੱਲ ਨੂੰ ਕੂਚ ਕਰਨਗੇ। ਉਹਨਾਂ ਨੇ ਦੋਸ਼ ਲਾਇਆ ਕਿ ਪਿਛਲੇ ਛਿਆਲੀ ਦਿਨਾਂ ਤੋਂ ਮੁੱਖ ਮੰਤਰੀ ਭਗਵੰਤ ਮਾਨ, ਸਿੱਖਿਆ ਮੰਤਰੀ ਜਾਂ ਸਿਹਤ ਮੰਤਰੀ ਵੱਲੋਂ ਬੇਰੁਜ਼ਗਾਰਾਂ ਦੀ ਸਾਰ ਨਹੀਂ ਲਈ ਗਈ, ਭਾਵੇਂ ਉਹ ਸ਼ਾਂਤਮਈ ਤਰੀਕੇ ਦੇ ਨਾਲ ਸਥਾਨਕ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਦਿਨ ਰਾਤ ਅਣਮਿੱਥੇ ਸਮੇਂ ਦੇ ਲਈ ਧਰਨੇ ਤੇ ਬੈਠੇ ਨੇ। ਉਹਨਾਂ ਨੇ ਕਿਹਾ ਕਿ ਜੋ ਵੀ ਪੰਜਾਬ ਦੇ ਵਿੱਚ ਕਿਸਾਨਾਂ ਦੇ ਨਾਲ ਹੋਇਆ ਇੱਕ ਮੰਦਭਾਗੀ ਘਟਨਾ ਹੋਈ, ਅਸੀਂ ਨਿੰਦਾ ਕਰਦੇ ਹਾਂ। ਆਓ ਸੁਣ ਲੈਂਦੇ ਹਾਂ ਕਿ ਕਿਸਾਨ ਆਗੂ ਕੀ ਕਹਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਬਾਈ ਜੀ, ਅੱਜ ਤੁਹਾਡਾ ਇਸ ਚੌਂਕ ਦੇ ਵਿੱਚ ਇਕੱਠ ਕਰਕੇ ਪੁਤਲਾ ਫੂਕਣ ਦਾ ਕੀ ਕਾਰਨ ਸੀਗਾ?
ਦੇਖੋ, ਇੱਥੋਂ ਦੀ ਪੰਜਾਬ ਸਰਕਾਰ ਜਿਹੜੀ ਕਿ ਹਰ ਵਰਗ ਦੇ ਨਾਲ ਧੱਕਾ ਕਰਦੀ ਆ ਰਹੀ ਹੈ, ਪਿਛਲੇ ਦਿਨੀ ਜੋ ਪਰਸੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਪਣੇ ਸਾਥੀਆਂ ਦੇ ਝੂਠੇ ਪਰਚੇ ਕੀਤੇ ਹੋਏ ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਜੋ ਧਰਨਾ ਲਾਉਣ ਜਾ ਰਹੇ ਸੀ, ਤਾਂ ਅਲੱਗ-ਅਲੱਗ ਜਗ੍ਹਾ ਦੇ ਉੱਪਰ ਪੰਜਾਬ ਤੇ ਪੁਲਿਸ ਵੱਲੋਂ ਭਾਰੀ ਤਸ਼ੱਦਦ ਕੀਤਾ ਗਿਆ ਉਹਨਾਂ ਤੇ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਗਿਆ। ਉਸ ਦੇ ਗੁੱਸੇ ਦੇ ਵਜੋਂ, ਰੋਸ ਵਜੋਂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਕਿਸਾਨਾਂ ਦੇ ਉਸ ਪ੍ਰਦਰਸ਼ਨ ਦੀ ਹਮਾਇਤ ਕਰਦੇ ਹੋਏ ਅੱਜ ਮੁੱਖ ਮੰਤਰੀ ਦਾ ਇਸ ਲਾਈਟਾਂ ਵਾਲੇ ਚੌਕ ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ।
ਪੰਜਾਬ ਦਾ ਮੁੱਖ ਮੰਤਰੀ ਤਾਂ ਇਹ ਕਹਿੰਦਾ ਕਿ ਮੇਰਾ ਜਿਹੜਾ ਪੰਜਾਬ ਦੇ ਜਿੰਨੇ ਵੀ ਵਸਨੀਕ ਆ, ਬਹੁਤ ਸਾਰੇ ਸੌਖੇ ਆ, ਬਹੁਤ ਲੋਕ ਖੁਸ਼ ਆ ਸਾਡੇ ਤੋਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੇ ਖੁਸ਼ ਹੋਣ ਤਾਂ ਅਸੀਂ ਇੱਥੇ ਅੱਜ ਛਿਆਲੀ ਦਿਨ ਹੋ ਚੁੱਕੇ ਆ, ਸੰਤਾਲੀਵਾਂ ਦਿਨ ਹੈ, ਇੱਥੇ ਸੰਗਰੂਰ ਡੀਸੀ ਦਫ਼ਤਰ ਪੱਕਾ ਧਰਨਾ ਲਾ ਕੇ ਬੈਠੇ ਹੋਏ ਆ। ਦੁੱਖ ਦੀ ਗੱਲ ਹੈ, ਸੰਗਰੂਰ ਦੇ ਵਿੱਚ ਇੰਨੇ ਐਮਐਲਏ ਹੋਣਗੇ, ਇਹਨਾਂ ਦੇ ਇੰਨੇ ਪ੍ਰਧਾਨ ਹੋਣਗੇ, ਮੁੱਖ ਮੰਤਰੀ ਦਾ ਇਹ ਜ਼ਿਲ੍ਹਾ, ਇੱਥੇ ਓਐਸਡੀ ਵੀ ਇੱਥੋਂ ਦੇ ਆ, ਪਰ ਹਜੇ ਤੱਕ ਕਿਸੇ ਨੇ ਸਾਡੀ ਸਾਰ ਨਹੀਂ ਲਈ, ਕਿਸੇ ਨੇ ਹਜੇ ਤੱਕ ਮੀਟਿੰਗ ਤੱਕ ਨਹੀਂ ਕੀਤੀ। ਇਹ ਹਾਲਾਤ ਜਿਹੜੇ ਪੰਜਾਬ ਦੇ ਜਿਹੜੇ ਬਣੇ ਹੋਏ ਆ।
ਅੱਜ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਫੂਕਿਆ, ਤੁਹਾਡੀ ਅਗਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ 'ਚ ਤੁਹਾਡੀ ਕੀ ਰਣਨੀਤੀ ਰਹੇਗੀ?
ਦੇਖੋ, ਅਸੀਂ ਸੰਤਾਲੀ ਦਿਨ ਹੋ ਚੁੱਕੇ ਆ, ਆਖਰਕਾਰ ਸਾਡੇ ਵੀ ਸਬਰ ਦਾ ਬੰਨ ਟੁੱਟਦਾ ਜਾ ਰਿਹਾ। ਅੱਜ ਇੱਥੇ ਜਿਹੜਾ ਪੁਤਲਾ ਫੂਕਿਆ ਗਿਆ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਵੱਲੋਂ, ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੀ ਚੌਦਾਂ ਫਰਵਰੀ ਨੂੰ ਇੱਕ ਪੂਰੇ ਸੂਬੇ ਦੀ ਕਾਲ ਦਿੱਤੀ ਹੋਈ ਹੈ, ਜਿਹਦੇ ਵਿੱਚ ਅਸੀਂ ਵੇਰਕਾ ਪਲਾਂਟ ਸੰਗਰੂਰ ਵਿੱਚ ਵੱਡੇ ਪੱਧਰ ਤੇ ਇੱਕ ਇਕੱਠ ਕਰਕੇ ਆਉਣ ਵਾਲੀ ਚੌਦਾਂ ਤਰੀਕ ਨੂੰ ਸੰਗਰੂਰ ਜਿਹੜੀ ਸੀਐਮ ਦੀ ਰਿਹਾਇਸ਼ ਆ ਉਸ ਵੱਲ ਮਾਰਚ ਕਰਦੇ ਹੋਏ ਕੋਠੀ ਦਾ ਘਿਰਾਓ ਕਰਾਂਗੇ ਔਰ ਉੱਥੇ ਓਨਾ ਚਿਰ ਮੋਰਚਾ ਚੱਲੂਗਾ ਜਿੰਨਾ ਚਿਰ ਇਹ ਮੁੱਖ ਮੰਤਰੀ ਮੀਟਿੰਗ ਕਰਨ ਦੇ ਲਈ ਮਜਬੂਰ ਨਹੀਂ ਹੋ ਜਾਂਦਾ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਤੁਹਾਡੀਆਂ ਬੇਰੁਜ਼ਗਾਰ ਸਾਂਝੇ ਮੋਰਚੇ ਦੀਆਂ ਮੰਗਾਂ ਹਨ ਕੀ?
ਸਾਡਾ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਆ, ਸਭ ਤੋਂ ਵੱਡੀ ਮੰਗ ਰੁਜ਼ਗਾਰ ਹੈ। ਸਾਨੂੰ ਰੁਜ਼ਗਾਰ ਚਾਹੀਦਾ। ਅਸੀਂ ਭਰਤੀ ਕਹਿੰਦੇ ਆ ਕਿ ਜਿਹੜੀ ਭਰਤੀ ਦਿੱਤੀ ਜਾਵੇ ਸਿੱਖਿਆ ਮਹਿਕਮੇ ਦੇ ਵਿੱਚ ਈਟੀਟੀ ਤੋਂ ਲੈ ਕੇ ਲੈਕਚਰਰ ਕੇਡਰ ਤੱਕ ਦੀ, ਚਾਹੇ ਮਾਸਟਰ ਕੇਡਰ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਵੀ ਹੋਵੇ ਭਰਤੀ। ਔਰ ਇਸ ਦੇ ਨਾਲ ਨਾਲ ਇੱਕ ਬੇਤੁਕੀ ਪਚਵੰਜਾ ਪਰਸੈਂਟ ਦੀ ਸ਼ਰਤ ਜਿਹੜੀ ਲੱਗੀ ਹੋਈ ਹੈ ਮਾਸਟਰ ਕੇਡਰ ਤੇ, ਉਸ ਨੂੰ ਜਿਹੜਾ ਹੈਗਾ ਮੁੱਢੋਂ ਰੱਦ ਕੀਤਾ ਜਾਵੇ। ਜਿਹੜਾ ਇਸ ਮੁੱਖ ਮੰਤਰੀ ਆਪ ਮੂੰਹੋਂ ਐਲਾਨ ਕਰਦਾ ਸੀਗਾ ਉਮਰ ਹੱਦ ਛੋਟ ਦਾ, ਉਹ ਉਮਰ ਹੱਦ ਛੋਟ ਦੇ ਕੇ ਸਾਰਿਆਂ ਨੂੰ ਇੱਕ ਮੌਕਾ ਦਿੱਤਾ ਜਾਵੇ। ਲੈਕਚਰਰ ਦੀ ਜਿਹੜੀ ਵੱਡੀ ਭਰਤੀ ਜਿਹੜੀ ਰੱਦ ਕੀਤੀ ਤਿੰਨ ਸੌ ਤਰਤਾਲੀ, ਉਸ ਦੇ ਵਿੱਚ ਵਾਧਾ ਕਰਕੇ ਮਾਸਟਰ ਕੇਡਰ ਤੇ ਲੈਕਚਰਰ ਵੱਡੀ ਗਿਣਤੀ ਦੇ ਵਿੱਚ ਭਰਤੀ ਦਿੱਤੀ ਜਾਵੇ। ਆਰਟ ਐਂਡ ਕਰਾਫਟ ਦੀਆਂ ਢਾਈ ਸੌ ਪੋਸਟਾਂ ਦਾ ਇੱਕ ਇਸ਼ਤਿਹਾਰ ਦਿੱਤਾ ਸੀ, ਸਭ ਕੁਝ ਪੂਰਾ ਹੋ ਚੁੱਕਿਆ, ਉਹਦਾ ਸਿਰਫ ਪੇਪਰ ਲੈਣਾ ਬਾਕੀ ਹੈ। ਉਸ ਆਰਟ ਐਂਡ ਕਰਾਫਟ ਭਰਤੀ ਦਾ ਪੇਪਰ ਲੈ ਕੇ ਉਹਨੂੰ ਪੂਰਾ ਕੀਤਾ ਜਾਵੇ। ਤੇ ਮਲਟੀਪਰਪਸ ਹੈਲਥ ਵਰਕਰ ਮੇਲ ਦੀ ਜੋ ਇਹਨਾਂ ਦੇ ਸਿਹਤ ਮੰਤਰੀ ਨੇ ਵਾਅਦਾ ਕੀਤਾ ਸੀ ਕਿ ਬਹੁਤ ਜਲਦੀ ਉਮਰ ਹੱਦ ਛੋਟ ਦੇ ਕੇ ਨਵੀਂ ਭਰਤੀ ਦੇਣ ਜਾ ਰਿਹਾ, ਉਹ ਭਰਤੀ ਜਿਹੜੀ ਨਵੀਂ ਦਾ ਇਸ਼ਤਿਹਾਰ ਜਲਦੀ ਜਾਰੀ ਕੀਤਾ ਜਾਵੇ।
ਮੁੱਖ ਮੰਤਰੀ ਪੰਜਾਬ ਆਪਦੀਆਂ ਸਟੇਜਾਂ ਤੋਂ ਇਹ ਅਨਾਉਂਸ ਕਰਦੇ ਆ ਕਿ ਮੈਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਬਹੁਤ ਹਜ਼ਾਰਾਂ ਦੇ ਵਿੱਚ ਨੌਕਰੀ ਦੇ ਦਿੱਤੀ, ਤੇ ਤੁਸੀਂ ਫਿਰ ਵੀ ਨੌਕਰੀ ਮੰਗ ਰਹੇ ਹੋ।
ਸਾਨੂੰ ਜੇਕਰ ਨੌਕਰੀ ਉਹ ਦੇ ਦਿੱਤੀ, ਅਸੀਂ ਖੁੱਲ੍ਹੀ ਚੈਲੰਜ ਹਰ ਵੀ ਡਿਬੇਟ ਦੇ ਵਿੱਚ ਅਸੀਂ ਕਰਦੇ ਹਾਂ, ਇੰਟਰਵਿਊ ਜਿਹੜੀ ਦਿੰਦੇ ਹਾਂ, ਅਸੀਂ ਕੋਈ ਵੀ ਬਾਈਟ ਦਿੰਦੇ ਹਾਂ, ਤੇ ਇੱਥੋਂ ਦੇ ਜਿਹੜਾ ਹੈਗਾ ਅਸੀਂ ਫੇਰ ਅੱਜ ਚੈਲੰਜ ਕਰਦੇ ਹਾਂ ਕਿ ਜਿਹੜਾ ਮੁੱਖ ਮੰਤਰੀ ਚਾਹੇ ਇਹਨਾਂ ਦਾ ਕੋਈ ਵੀ ਸਾਡੇ ਨਾਲ ਲਾਈਵ ਡਿਬੇਟ ਕਰ ਲੇ, ਜੇ ਇੱਕ ਵੀ ਸਿੰਗਲ ਭਰਤੀ ਦਾ ਇਸ਼ਤਿਹਾਰ ਕਿਸੇ ਮਹਿਕਮੇ ਦੇ ਵਿੱਚ ਸਾਡੇ ਸਿਹਤ ਦੇ ਵਿੱਚ ਦਿੱਤਾ ਹੋਵੇ ਜਾਂ ਸਿੱਖਿਆ ਦੇ ਵਿੱਚ ਦਿੱਤਾ ਹੋਵੇ।
ਧੰਨਵਾਦ ਜੀ।